ਕੁਲਦੀਪ ਸਿੰਘ ਧਾਲੀਵਾਲ ਨੇ Amritsar ਤੋਂ ਨਾਮਜ਼ਦਗੀ ਭਰ ਦਿੱਤੀ ਹੈ। ਧਾਲੀਵਾਲ ਕੈਬਨਿਟ ਮੰਤਰੀ ਨੇ ਅਤੇ ਉਹਨਾਂ ਨੂੰ ਆਪ ਨੇ Amritsar ਤੋਂ ਉਮੀਦਵਾਰ ਬਣਾਇਆ ਹੈ। ਇਸ ਦੌਰਾਨ Kuldeep Dhaliwal ਨੇ ਜਿੱਥੇ ਆਪਣੀ ਜਿੱਤ ਦਾ ਦਾਅਵਾ ਕੀਤਾ, ਉੱਥੇ ਹੀ ਵਿਰੋਧੀ ਉਮੀਦਵਾਰਾਂ ਨੂੰ ਵੀ ਕੋਸਿਆ।
ਪੜ੍ਹੇ ਲਿਖੇ ਬੰਦੇ ਲੋਕਾਂ ਨਾਲ ਝੂਠ ਬੋਲਦੇ। ਕੋਈ ਅਮਰੀਕਾ ਚੋਂ ਨਾ ਕੋਈ ਵਿਚਾਰਾ ਆ ਰਿਹਾ, ਨਾ ਕੋਈ ਜਾ ਰਿਹਾ। ਉਹ ਸੰਧੂ ਸਾਹਿਬ ਉੱਦਾਂ ਹੀ ਸੀਨ ਸੁਪਨੇ ਲੈ ਰਹੇ ਆ। ਉਹਨਾਂ ਨੂੰ ਕਹੋਗੇ 4 ਤਰੀਕ ਨੂੰ ਸਵੇਰੇ 10:45 ਵਜੇ ਇੱਕ ਫਲਾਈਟ ਜਾਂਦੀ ਦਿੱਲੀ ਨੂੰ, ਆਪਣੀ ਬੁੱਕ ਕਰਕੇ ਰੱਖੋ, ਉਹਨਾਂ ਦਾ ਕੰਮ ਹੋਇਆ।
ਅੱਛਾ, ਅਨਿਲ ਜੋਸ਼ੀ ਕਹਿ ਰਹੇ ਆ ਕਿ ਮੇਰਾ ਏਜੰਡਾ ਵਿਕਾਸ ਰਿਹਾ, ਮੈਂ ਸ਼ਹਿਰ ਦਾ ਵਿਕਾਸ ਕਰਾਇਆ।
ਬੜੇ ਬੜੇ ਉਹਨਾਂ ਨੇ ਕਾਰਜ ਕਰਾਏ ਨੇ Amritsar ਵਾਸਤੇ।
ਉਹਨਾਂ ਨੇ ਹੋਰਡਿੰਗ 'ਚ ਵੀ ਲਾਇਆ।
ਹਾਂ, ਟਹਿਲ ਮੰਤਰੀ, ਟਹਿਲ ਮੰਤਰੀ, ਟਹਿਲ ਮੰਤਰੀ, ਉਹੀ ਜੋਸ਼ੀ ਦੀ ਗੱਲ ਕਰਦੇ ਹੋ।
ਉਹ ਕਹਿੰਦੇ ਮੇਰੀ ਫੈਕਟਰੀ ਕੱਢੋ ਜੇ ਹਿੰਮਤ ਹੈਗੀ ਤੇ।
ਲੈ ਉਹਦੇ ਭਣੇਵੇਂ ਕਿੱਥੇ ਗਏ ਫੈਕਟਰੀ ਵਾਲੇ? ਹੁਣ ਤੇ ਭਣੇਵੇਂ ਵੀ ਨਾਲ ਨਹੀਂ ਤੁਰੇ। ਉਹਦੇ ਕੋਲ ਭਣੇਵੇਂ ਕਿੱਥੇ ਜਿਹੜੇ ਟਾਈਲਾਂ ਵੇਚਦੇ ਹੁੰਦੇ ਸੀ? ਉਹ ਹੀ ਨਹੀਂ ਲੱਭਦੇ, ਹੁਣ ਭੱਜ ਗਏ ਜਿਨ੍ਹਾਂ ਨੇ ਕਰੋੜਾਂ ਰੁਪਈਆ ਇਕੱਠਾ ਕੀਤਾ ਸੀ। ਭਣੇਵੇਂ ਕਿੱਥੇ ਉਹਦੇ? ਹੁਣ ਤੇ ਭਣੇਵੇਂ ਵੀ ਨਹੀਂ ਲੱਭਦੇ।
ਤਾਂ ਹੁਣ ਇੱਕ ਸਵਾਲ ਹੈ ਕਿ ਹੁਣ ਅੱਜ ਜਿਸ ਤਰੀਕੇ ਨਾਲ ਗੇਮ ਔਨ ਹੋ ਚੁੱਕੀ ਹੈ, ਕੀ ਸਮਝਦੇ ਹੋ ਕਿ ਕੁਝ ਜਿਹੜੇ ਦਿਨ ਰਹਿ ਗਏ ਨੇ, ਤੁਹਾਡਾ ਏਜੰਡਾ ਕੀ ਹੋਏਗਾ?
ਸਾਡਾ ਏਜੰਡਾ ਜਿਹੜਾ Punjab ਦਾ ਏਜੰਡਾ ਆ, Punjab ਦਾ ਵਿਕਾਸ ਦਾ ਏਜੰਡਾ, Amritsar ਦੇ ਵਿਕਾਸ ਦਾ ਏਜੰਡਾ, Amritsar ਦੇ ਇੰਡਸਟਰੀ ਦਾ ਏਜੰਡਾ, Amritsar ਦੇ ਟ੍ਰੇਡ ਦਾ ਏਜੰਡਾ, Amritsar ਦੇ ਵਿੱਚ ਸਪੋਰਟਸ ਹੱਬ ਦਾ ਏਜੰਡਾ, Amritsar ਦੇ ਵਿੱਚ ਫਿਲਮ ਸਿਟੀ ਦਾ ਏਜੰਡਾ, Amritsar ਦੇ ਵਿੱਚ ਇੰਟਰਨੈਸ਼ਨਲ ਯੂਨੀਵਰਸਿਟੀ ਦਾ ਏਜੰਡਾ, Amritsar ਦੇ ਵਿੱਚ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦਾ ਏਜੰਡਾ। ਬਹੁਤ ਏਜੰਡੇ ਨੇ ਜਿਹੜੇ ਅਸੀਂ ਲੈ ਕੇ।
ਸੰਧੂ ਸਾਹਿਬ ਤੇ ਕਹਿੰਦੇ ਮੈਂ ਸਬਜ਼ੀਆਂ ਵੀ ਇੱਥੋਂ ਹਵਾਈ ਜਹਾਜ਼ ਤੇ ਭੇਜਿਆ ਕਰਾਂਗਾ ਜੀ।
ਉਹ ਕਹਿੰਦੇ ਸਭ ਕੁਝ ਜਾਣਗੇ, ਪਾਪੜ ਵੜੀਆਂ ਜਾਣਗੇ, Punjab Amritsar ਖੁਸ਼ਹਾਲ ਹੋਏਗਾ।
ਉਹ ਕਹਿੰਦੇ ਖੋਲ ਜਾ ਪਿਓ ਦਾ ਪੁੱਤਾ, ਝੂਠ ਮਾਰਦੇ ਤੂੰ, ਝੂਠ ਦਾ ਮਾਈ ਗਾਹ ਮਾਰੀ ਜਾਂਦਾ ਕੁੜੀ।
ਤਰਨਜੀਤ ਸਿੰਘ। ਅੱਛਾ, ਉਹ ਇੱਕ ਹੋਰ ਚੀਜ਼ ਤੁਹਾਡੇ ਬਾਰੇ ਵੀ।
300 ਰੁਪਏ, 300 ਰੁਪਏ ਕਿਲੋ ਕਹਿੰਦਾ ਗੋਭੀ ਵਿਕੂਗੀ, ਲੈ ਹੋਰ ਸੁਣ ਲਊਗਾ।
ਹੂੰ
ਮੈਂ ਪਹਿਲਾ ਬੰਦਾ ਵੇਖਿਆ ਲੀਡਰ ਜਿਹੜਾ ਇੱਦਾਂ ਦੀਆਂ ਗੱਲਾਂ ਕਰਦਾ।
ਹੂੰ ਹੂੰ
ਸਮਝਦੇ ਕਿ ਨਹੀਂ ਗੱਲ? ਉਹ ਕਹਿੰਦਾ ਜਾ ਤੇਰੇ ਗਾੜੀ ਹੱਥ ਜੋੜੇ, ਜਿੱਦਾਂ ਜੇਤਲੀ ਸਾਹਿਬ ਨਹੀਂ ਮੁੜ ਕੇ ਆਏ, ਜਿੱਦਾਂ ਪੁਰੀ ਸਾਹਿਬ ਨਹੀਂ ਆਏ, ਇੱਦਾਂ ਜੇ ਸੰਧੂ ਸਾਹਿਬ ਤੁਹਾਨੂੰ 4 ਤਰੀਕ ਤੋਂ ਬਾਅਦ ਲੱਭ ਜਾਣਗੇ ਤਾਂ ਮੇਰਾ ਨਾਂ Kuldeep Dhaliwal ਹੁੰਦਾ।
ਹੂੰ ਨਹੀਂ ਤੇ ਤੁਸੀਂ ਮੇਰੀ ਗੱਲ ਸੁਣੋ, ਉਹ ਤੇ ਜਿੱਤ ਲਗਾਤਾਰ ਦਾ ਕਹਿੰਦੇ ਜੈ ਸ਼੍ਰੀ ਰਾਮ ਨੂੰ ਵੋਟ ਕਰਕੇ ਸਾਨੂੰ ਲੋਕ ਬਹੁਤ ਪਿਆਰ ਕਰ ਰਹੇ, ਹੱਥਾਂ 'ਚ ਚੁੱਕ ਰਹੇ।
ਜੈ ਸ਼੍ਰੀ ਰਾਮ ਉਹਨਾਂ ਦੇ ਰਿਸ਼ਤੇਦਾਰ ਸੀ। ਰਾਮ ਸਭ ਦਾ ਸਾਂਝਾ, ਰਾਮ ਸਾਡਾ ਵੀ ਹੈ, ਰਾਮ ਸਾਰੇ ਸਮਾਜ ਦਾ ਸਾਂਝਾ, ਸਾਰੇ ਦੁਨਿਆਵੀ ਸੰਸਾਰ ਦਾ ਸਾਂਝਾ।
ਹੂੰ
ਰਾਮ ਇਹਨਾਂ ਨੇ ਖਰੀਦਿਆ ਸੀ। ਇਹ ਰਾਮ ਦਾ ਨਾਂ ਲੈ ਕੇ ਵੋਟਾਂ ਲੈਂਦੇ ਆ। ਰਾਮ ਸਾਡਾ ਨਹੀਂ ਗਾ, ਰਾਮ ਦੇ ਅਸੀਂ ਭਗਤ ਨਹੀਂ ਗੇ, ਅਸੀਂ ਰਾਮ ਨੂੰ ਨਹੀਂ ਮੰਨਦੇ, ਅਸੀਂ ਗੁਰੂ ਨਾਨਕ ਸਾਹਿਬ ਨੂੰ ਨਹੀਂ ਮੰਨਦੇ।
ਹੂੰ
ਇਹ ਐਵੇਂ ਬੀਜੇਪੀ ਵਾਲੇ ਜੀ ਰਾਮ ਰਾਮ ਕਰੀ ਜਾਂਦੇ ਨਾ ਗੱਲ।
ਉਹ ਕਹਿੰਦੇ ਜਿਸ ਦਿਨ ਮੋਦੀ ਜੀ ਆਏ ਨਾ Punjab 'ਚ, ਹਵਾ ਤੇ ਉਸ ਦਿਨ ਬਦਲਣੀ ਹੈ ਸਾਰੀ ਹਵਾ ਜਿਹੜੀ ਬੀਜੇਪੀ ਵੱਲ।
ਬਿਲਕੁਲ ਸਹੀ ਕਹਿਣ ਦੇ ਹੋ। ਮੋਦੀ ਜੀ ਜਿੱਥੇ ਜਿੱਥੇ ਜਾ ਰਹੇ ਆ ਉਲਟਾ ਹੋ ਰਿਹਾ ਕੰਮ, ਐ ਹੋ ਰਿਹਾ।
ਹੂੰ
ਜਿੱਧਰ Punjab ਚ ਆ ਕੇ ਉੱਧਰ ਐ ਹੋ ਜਾਣਾ। ਇੱਥੇ ਆਉਣ ਤੁਸੀਂ, ਕਿਸਾਨ ਬੈਠੇ ਤਿਆਰ ਬਰ ਤਿਆਰ, ਆਉਣ ਤੁਸੀਂ, ਆ ਜਾਣ, ਉੱਧਰ ਹੀ ਐ ਉਲਟਾ ਹੋ ਜਾਊਗਾ ਬਸ।
ਹੂੰ ਉਹ ਕਹਿੰਦੇ ਜੀ ਹੁਣ ਸਾਡੀ ਫਿਰ ਸਰਕਾਰ ਆ ਰਹੀ ਹੈ, ਤੀਸਰੀ ਵਾਰ ਸਫਲ ਸਰਕਾਰ ਦਾ ਨਾਰਾ ਨਰਿੰਦਰ ਮੋਦੀ ਦੇ ਰਹੇ ਨੇ।
ਮੈਂ ਕਿਹਾ ਜੀ ਇਹ ਤਾਂ 4 ਤਰੀਕ ਨੂੰ ਪਤਾ ਲੱਗਣਾ। ਅੰਕੜੇ ਆ ਗਏ ਹੁਣ ਤੇ ਸਰਵੇ ਆ ਗਏ ਕਿ ਬੀਜੇਪੀ ਬਹੁਤ ਥੱਲੇ ਚਲ ਗਈ।
ਹੂੰ ਹੂੰ
ਸਮਝੇ ਕਿ ਨਹੀਂ ਗੱਲ? ਉਹ ਚੰਗਾ ਉਹਨਾਂ ਕੋਲ ਮੋਦੀ ਨੂੰ ਛੇਤੀ ਲਿਆਓ, Punjab 'ਚ ਜਿਹੜੀਆਂ 10 ਪੈਣੀਆਂ ਉਹ ਵੀ ਨਾ ਪੈਣ।
Kuldeep Dhaliwal ਕਿਵੇਂ ਦੇਖ ਰਹੇ ਜੀ Amritsar ਨੂੰ, ਕਿਵੇਂ ਦੇਖ ਰਹੇ?
ਤੇ ਹੁਣ ਅਕਾਲੀ ਦਲ ਇੱਕ ਪੰਥਕ ਜਮਾਤ ਹੈ, ਅਕਾਲੀ ਦਲ ਕਹਿੰਦੀ ਪੰਥ ਦੇ ਨਾਲ ਵੋਟ ਜਿਹੜੀ ਸਾਨੂੰ ਪੈਣੀ ਨਾ।
ਮੈਂ ਕਿਹਾ ਦੇਖੀ ਜਾਓ, ਉਮੀਦਵਾਰ ਪੰਥਕ ਹੈ, ਉਮੀਦਵਾਰ ਪੰਥਕ ਹੈ ਉਹਨਾਂ ਦਾ।
ਹਾਂਜੀ,
ਉਹਨਾਂ ਦਾ ਉਮੀਦਵਾਰ ਬਣ ਗਿਆ।
ਉਹ ਕਹਿੰਦੇ ਅਸੀਂ ਤੇ ਸਾਡੇ 'ਚ ਇੱਕ ਬਿਊਟੀ ਹੈ, ਇਹੀ ਬਿਊਟੀ ਹੈ, ਹਰ ਧਰਮ ਦਾ ਸਨਮਾਨ ਕਰਦੇ ਹਾਂ, ਧਰਮ
ਉਹ ਉਮੀਦਵਾਰ ਦਾ ਉਹ ਉਮੀਦਵਾਰ ਦਾ ਚਾਚਾ ਜੀ ਉਹਨਾਂ ਦਾ ਕੀ ਕਹਿੰਦਾ? ਕਹਿੰਦਾ ਚਿਹਰੇ ਨੂੰ ਵੋਟ ਪਾਓ, ਅਕਾਲੀ ਦਲ ਨੂੰ ਵੋਟ ਨਾ ਪਾਓ।
ਨਹੀਂ।
ਐਦਾਂ ਕਹਿੰਦਾ ਜੋਸ਼ੀ। ਉਹ ਲੋਕਾਂ ਨੂੰ ਕਹਿੰਦਾ ਚਿਹਰੇ ਨੂੰ ਵੋਟ ਪਾਓ, ਉਹ ਅਕਾਲੀ ਦਲ ਨੂੰ ਵੋਟ ਨਾ ਪਾਓ, ਕਿਉਂਕਿ ਉਹਨੂੰ ਪਤਾ ਕਿ ਮਜੀਠੀਆ ਉਹਨਾਂ ਦੇ ਨਾਂ ਤੇ ਇੱਕ ਵੋਟ ਨਹੀਂ ਪੈਣੀ।
ਉਹ ਕਹਿੰਦੇ ਅਕਾਲੀ ਦਲ ਪੂਰੇ Punjab 'ਚ ਵੱਧ ਰਿਹਾ ਇਸ ਵੇਲੇ, 13 ਸੀਟਾਂ ਤੇ ਸਭ ਤੋਂ ਅੱਗੇ ਜਿਹੜਾ ਚੱਲ ਰਿਹਾ ਅਕਾਲੀ ਦਲ ਚੱਲ ਰਿਹਾ।
ਸਾਰਾ ਭਰੋਈਆ ਰਹਿ ਗਿਆ। ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਸਾਰਾ ਜੀ ਉੱਡ ਜਾਣਗੇ, ਇਕੱਲਾ ਹੀ ਰਹਿ ਜੂ ਸੁਖਬੀਰ।